ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੀ ਮੇਰੀ ਭੈਣਾਂ ਦੀ ਹਾਈ ਡਿਮਾਂਡਡ ਦੇ ਕਰਕੇ ਜਿਹੜੇ ਮੈਂ ਕੱਟ ਪੀਸ ਲੈ ਕੇ ਆਈ ਆ, ਸਾਰੇ ਹੀ ਬ੍ਰਾਂਡਡ ਕੱਟ ਪੀਸ ਨੇ। ਸ਼ੰਕਰ ਬ੍ਰਾਂਡ, ਦਾਸ ਬ੍ਰਾਂਡ ਐਂਡ ਲਿਵੀਆ ਬ੍ਰਾਂਡ ਦੇ ਜਿਹੜੇ ਹੈ ਕੱਟ ਪੀਸ ਰਹਿਣਗੇ। ਬਹੁਤ ਹੀ ਵਧੀਆ ਸੂਟ ਲਿਆਂਦੇ ਨੇ, ਇੱਕਦਮ ਮੱਖਣ ਮਲਾਈ ਵਰਗੇ। ਤੇ ਚਲੋ, ਤੁਹਾਨੂੰ ਜਿਹੜਾ ਹੈ ਮੈਂ ਵੀਡੀਓ ਜਿਹੜੀ ਤੁਹਾਡੀ ਫਸਟ ਆਰਟੀਕਲ ਤੁਹਾਨੂੰ ਦਿਖਾਉਂਦੀ ਆ। ਇਹ ਵਾਲਾ ਜਿਹੜਾ ਸੂਟ ਹੈ, ਇਹ ਲੀਵੀਆ ਬ੍ਰਾਂਡ ਦਾ ਆ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹਦਾ, ਬਹੁਤ ਸੌਫਟ ਮਲਾਈ ਵਾਂਗੂ ਕੱਪੜਾ ਇਹਦਾ, ਇੱਕਦਮ ਲਾਈਟ ਵੇਟਡ। ਕੋਈ ਵੀ ਇਹਦੇ ਵਿੱਚ ਜਿਹੜਾ ਹੈ ਤੁਹਾਨੂੰ ਕੋਈ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈ। ਕਾਫੀ ਸੋਹਣਾ ਸਟੱਫ ਹੈ। ਇਹਦੀ ਕਾਫੀ ਡਿਮਾਂਡ ਮੇਰੀ ਭੈਣਾਂ ਦੀ ਆਈ ਸੀ ਕਿ ਜਿਹੜੇ ਤੁਸੀਂ ਲਿਵੀਆ ਬ੍ਰਾਂਡ ਦੇ ਲੈ ਕੇ ਆਓ, ਸ਼ੰਕਰ ਬ੍ਰਾਂਡ ਦੇ ਤੇ ਦਾਸ ਬ੍ਰਾਂਡ ਦੇ। ਜਿਹੜੀ ਮੇਰੀ ਭੈਣਾਂ ਬ੍ਰਾਂਡਡ ਸੂਟ ਪਾਉਂਦੀਆਂ ਨੇ, ਉਹਨਾਂ ਦੀ ਡਿਮਾਂਡ ਦੇ ਕਰਕੇ ਜਿਹੜੇ ਹੈ ਮੈਨੂੰ ਕਲੈਕਸ਼ਨ ਲਿਆਉਣੀ ਪਈ ਆ। ਕਾਫੀ ਮੈਸੇਜ ਆਏ ਸੀ ਤੇ ਮੇਰੀ ਜਿਹੜੀ ਰਾਮਟੈਕਸ ਵਾਲੀ ਵੀਡੀਓ ਨੂੰ ਕਾਫੀ ਜਿਹੜੀ ਆ ਪਿਆਰ ਮਿਲਿਆ ਆ, ਬਹੁਤ ਵਧੀਆ ਰਿਸਪੌਂਸ ਰਿਹਾ ਆ ਉਹਦਾ। ਤੇ ਉਹੀ ਜਿਹੜੀ ਰਿਸਪੌਂਸ ਤੋਂ ਹੀ ਮੈਨੂੰ ਜਿਹੜੀ ਹੈ ਮੇਰੀ ਭੈਣਾਂ ਨੇ ਜਿਹੜੇ ਬ੍ਰਾਂਡਡ ਸੂਟ ਲਿਆਉਣ ਨੂੰ ਕਿਹਾ ਤੇ ਮੈਂ ਜਿਹੜੇ ਤੁਹਾਡੀ ਡਿਮਾਂਡ ਤੇ ਲੈ ਕੇ ਆਈ ਹਾਂ। ਤੇ ਪਲੀਜ਼ ਸਪੋਰਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਜ਼ਰੂਰ ਕਰਨਾ ਔਰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਨਿਊ ਵਿਊਅਰਸ। ਇਹ ਸਾਰੇ ਲਿਵੀਆ ਬ੍ਰਾਂਡ ਦੀ ਕਲੈਕਸ਼ਨ ਹੈ। ਇਹ ਤੁਹਾਨੂੰ ਸਾਢੇ ਤਿੰਨ ਮੀਟਰ ਦਾ ਵੱਡੇ ਪੰਨੇ 'ਚ ਮਿਲ ਜਾਏਗਾ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਵੀ ਮਿਲ ਜਾਏਗਾ ਔਰ ਵੱਡੇ ਪੰਨੇ 'ਚ ਮਿਲ ਜਾਏਗਾ। ਇਹ ਵੀ ਸੂਟ ਜਿਹੜਾ ਹੈ ਲਿਵੀਆ ਬ੍ਰਾਂਡ ਦਾ, ਬਹੁਤ ਸੋਹਣਾ ਸੂਟ ਹੈ ਵੀ। ਜੇ ਤੁਸੀਂ ਮੈਚਿੰਗ 'ਚ ਲੈਣਾ ਹੈ, ਮੈਚਿੰਗ 'ਚ ਲੈ ਲਓ। ਜੇ ਵੱਡੇ ਪੰਨੇ 'ਚ ਲੈਣਾ, ਸਾਢੇ ਤਿੰਨ ਮੀਟਰ ਦਾ ਵੱਡਾ ਪੰਨਾ ਆਏਗਾ। ਬਹੁਤ ਹੀ ਵਧੀਆ ਤੁਹਾਡਾ ਕੰਪਲੀਟ ਸੂਟ ਬਣ ਜਾਏਗਾ। ਇਹ ਜਿਹੜਾ ਇਹਦਾ ਵੀ ਜਿਹੜਾ ਪ੍ਰਾਈਸ ਰਹੇਗਾ, ਉਹ ਸਾਢੇ ਸੱਤ ਸੌ ਰਹੇਗਾ। ਮਾਰਕੀਟ ਪ੍ਰਾਈਸ ਜਿਹੜਾ ਇਹਦਾ ਕਾਫੀ ਕੋਸਟਲੀ ਹੈ, ਤੁਹਾਨੂੰ ਹਜ਼ਾਰ ਰੁਪੀਸ ਦੇ ਅਰਾਊਂਡ ਮਿਲ ਜਾਏਗਾ। ਕਈ ਨੌ ਸੌ ਔਰ ਕੋਈ ਹਜ਼ਾਰ ਰੁਪਏ ਦੇ ਹਿਸਾਬ ਨਾਲ ਜਿਹੜੇ ਆ ਮਾਰਕੀਟ ਦੇ ਵਿੱਚ ਸੇਲ ਕਰਦੇ ਨੇ, ਪਰ ਤੁਹਾਨੂੰ ਮੇਰੇ ਕੋਲ ਜਿਹੜਾ ਹੈ ਉਹ ਸਾਢੇ ਸੱਤ ਸੌ ਦੇ ਵਿੱਚ ਜਿਹੜਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ। ਇਹ ਤੁਸੀਂ ਜਿਹੜਾ ਆ ਫੈਬਰਿਕ ਲਓਗੇ ਤੇ ਤੁਹਾਨੂੰ ਖੁਦ ਹੀ ਪਤਾ ਚੱਲ ਜਾਵੇਗਾ ਕਿ ਕਿਵੇਂ ਦਾ ਫੈਬਰਿਕ ਹੈ। ਤੁਸੀਂ ਜਦੋਂ ਆਰਡਰ ਕਰੋਗੇ, ਜਿਹੜੇ ਨਿਊ ਵੀਵਰਸ ਨੇ, ਜਿਹੜੇ ਨਿਊ ਜਿਹੜੇ ਸੂਟ ਲੈਣਗੇ ਉਹਨਾਂ ਨੂੰ ਪਤਾ ਤੇ ਜਿਹੜੇ ਆਲਰੇਡੀ ਲੈਂਦੇ ਨੇ ਉਹਨਾਂ ਨੂੰ ਤੇ ਇਹਦੀ ਕੁਆਲਿਟੀ ਦਾ ਪਤਾ ਹੀ ਹੈ। ਤੇ ਇਹ ਦੇਖੋ ਤੁਸੀਂ, ਜਿਹੜਾ ਆ ਕੰਨੀ ਦੇ ਉੱਤੇ ਲਿਵੀਆ ਬ੍ਰਾਂਡ ਲਿਖਿਆ ਹੋਇਆ ਹੈ। ਹਰ ਫੈਬਰਿਕ ਦੇ ਉੱਤੇ ਜਿਹੜਾ ਤੁਹਾਨੂੰ ਲਿਵੀਆ ਬ੍ਰਾਂਡ ਦਾ ਜਿਹੜਾ ਟੈਗ ਜਿਹੜਾ ਲਿਖਿਆ ਹੋਇਆ, ਸਿਗਨੇਚਰ ਮਿਲ ਜਾਏਗਾ।
ਬਹੁਤ ਸੋਹਣਾ ਮੈਚਿੰਗ ਬਾਟਮ ਦੇਖੋ ਜੀ, ਪਲੇਨ ਜਿਹੜੀ ਹੈ ਇਹਦੀ ਮੈਚਿੰਗ ਬਾਟਮ, ਬਾਟਮ ਦੇ ਉੱਤੇ ਵੀ ਲਿਵੀਆ ਬ੍ਰਾਂਡ ਲਿਖਿਆ ਹੈਗਾ। ਬਹੁਤ ਸੋਹਣਾ ਸਟੱਫ ਹੈ ਜੀ। ਕਿਸੇ ਦੇ ਨਾਲ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ ਔਰ ਕਿਸੇ ਦੇ ਨਾਲ ਜਿਹੜੀ ਤੁਹਾਨੂੰ ਸੈਲਫ ਪ੍ਰਿੰਟ ਜਿਹੜੀ ਹੈ ਬਾਟਮ ਮਿਲ ਜਾਏਗੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਇਹ ਨੈਕਸਟ ਦੇਖੋ ਜੀ, ਕਲਰ ਬਹੁਤ ਪਿਆਰੇ ਔਰ ਪ੍ਰਿੰਟਸ ਜਿਹੜੇ ਨੇ ਬਹੁਤ ਹੀ ਪਿਆਰੇ ਨੇ। ਬਹੁਤ ਹੀ ਸੌਫਟ ਫੈਬਰਿਕ ਹੈ ਜੀ, ਕਮਾਲ ਦੇ ਫੈਬਰਿਕ ਹੈ। ਜਿਨ੍ਹਾਂ ਭੈਣਾਂ ਦੀ ਡਿਮਾਂਡ ਦੇ ਕਰਕੇ ਜਿਹੜੀ ਇਹ ਕਲੈਕਸ਼ਨ ਲੈ ਕੇ ਆਈ ਹਾਂ, ਹੋਪ ਹੈ ਤੁਹਾਨੂੰ ਪਸੰਦ ਆਏ। ਇੱਥੇ ਵੀ ਦੇਖੋ ਜੀ ਲਿਵੀਆ ਬ੍ਰਾਂਡ ਤੇ ਬਹੁਤ ਸੋਹਣਾ ਪ੍ਰਿੰਟਸ ਨੇ। ਉਹਨਾਂ ਦੀ ਡਿਮਾਂਡ ਦੇ ਕਰਕੇ ਮੈਨੂੰ ਲਿਆਉਣਾ ਪਿਆ ਆ ਕਿ ਉਹਨਾਂ ਨੂੰ ਪਸੰਦ ਨੇ ਇਹ ਸੂਟ ਪਾਉਣਾ। ਸਕਰੀਨ ਦੇ ਉੱਤੇ ਜਿਹੜਾ ਮੇਰਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਲੈਣਾ ਹੈ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ, ਆਨਲਾਈਨ ਪੇਮੈਂਟ ਰਹੇਗੀ। ਚੈੱਕ ਕਰੋ ਜੀ, ਇਹ ਵੀ ਲਿਬੀਆ ਬ੍ਰਾਂਡ ਦਾ ਹੀ ਫੈਬਰਿਕ ਹੈ। ਬਹੁਤ ਸੌਫਟ ਪਿਓਰ ਕਾਟਨ ਜਿਹੜੇ ਆ ਤੇ ਫੈਬਰਿਕ ਰਹਿਣ ਵਾਲੇ ਆ। ਜਿਹੜੇ ਪਾਉਂਦੇ ਨੇ ਉਹਨਾਂ ਨੂੰ ਪਤਾ ਇਹਦੀ ਕੁਆਲਿਟੀ ਕਿੰਨੀ ਸੋਹਣੀ ਆਉਂਦੀ ਆ। ਤੇ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਦਿਓ ਤੇ ਆਪਣੇ ਜਿਨ੍ਹਾਂ ਨੇ ਡਿਮਾਂਡ ਪਾਈ ਹੋਈ ਸੀ ਤੇ ਉਹ ਆਪਣਾ ਆਰਡਰ ਬੁੱਕ ਕਰਵਾ ਲੈਣ ਜੀ। ਮੇਰੀ ਜਿਹੜੀ YouTube ਦੇ ਉੱਤੇ ਜਿੰਨੀ ਵੀ ਤੁਹਾਨੂੰ ਵੀਡੀਓ ਮਿਲਦੀ ਹੈ, ਪਲੀਜ਼ ਉਹਨੂੰ ਜਿਹੜਾ ਆ ਵਾਚ ਕਰਿਆ ਕਰੋ ਔਰ ਜੇ ਕਿਸੇ ਨੂੰ ਪਸੰਦ ਆਉਂਦਾ ਤੇ ਉਹ ਆਰਟੀਕਲ ਜਿਹੜਾ ਹੈ ਅਵੇਲੇਬਲ ਹੈ ਕਿ ਨਹੀਂ, ਉਹ ਪੁੱਛ ਲਿਆ ਕਰੋ, ਕਿਉਂਕਿ ਕਈ ਲੋਕ ਕਹਿੰਦੇ ਨੇ ਕਿ ਤੁਸੀਂ ਜਿਹੜੀ ਹੈ ਸੂਟ ਦੀ ਵੀਡੀਓ ਬਣਾ ਕੇ ਪਾਇਆ ਕਰੋ। ਆ ਦੇਖੋ, ਇਹ ਸੈਲਫ ਬਾਟਮ ਆਏਗੀ, ਇਹਦੇ ਨਾਲ ਸੈਲਫ ਪ੍ਰਿੰਟ ਬਾਟਮ ਆਏਗੀ ਬਲੈਕ ਕਲਰ ਦੀ, ਕਿਉਂਕਿ ਇਹਦੀ ਜਿਹੜਾ ਜ਼ਮੀਨ ਕਲਰ ਜਿਹੜਾ ਬਲੈਕ ਹੈ ਤੇ ਉਹ ਇਹੀ ਜਿਹੜਾ ਇਹਦੇ ਨਾਲ ਸਹੀ ਲੱਗਦਾ। ਦੇਖੋ, ਇਹ ਵੀ ਲਿਵੀਆ ਬ੍ਰਾਂਡ ਦੀ ਜਿਹੜੀ ਬਾਟਮ ਆਏਗੀ, ਉੱਪਰ ਲਿਵੀਆ ਬ੍ਰਾਂਡ ਲਿਖਿਆ ਹੋਇਆ। ਬਹੁਤ ਸੋਹਣਾ ਕਾਟਨ ਦਾ ਫੈਬਰਿਕ ਹੈ, pure cotton, hundred percent pure cotton ਆਏਗੀ, ਮਲਾਈ ਕੱਪੜਾ। ਚੈੱਕ ਕਰੋ ਜੀ, ਪ੍ਰਿੰਟ ਇਹਦੇ ਵਿੱਚ ਜਿਹੜਾ ਇਹ ਵੀ ਮਿਲ ਜਾਏਗਾ ਤੁਹਾਨੂੰ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ, ਬਹੁਤ ਸੋਹਣਾ ਸੂਟ ਹੈ। ਔਰ ਪਲੀਜ਼ ਵੀਡੀਓ ਨੂੰ ਜਿਹੜਾ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਨੂੰ ਜਿਹੜੀ ਹੈ ਸਾਰੀ ਕਲੈਕਸ਼ਨ ਦੇਖ ਦੇਖ ਪਾਏ ਔਰ ਆਪਣੇ ਜਿਹੜੇ ਪਸੰਦੀਦਾ ਜਿਹੜੇ ਤੁਸੀਂ ਫੈਬਰਿਕ ਖਰੀਦ ਪਾਓ।
ਬਹੁਤ ਸੋਹਣੇ ਆਰਟੀਕਲ ਹੈ। ਔਰ ਜਿਹੜੀ ਮੇਰੀ ਚੈਨਲ ਦੇ ਉੱਤੇ ਫੋਟੋਆਂ ਵਾਲੀ ਵੀਡੀਓ ਹੈ, ਜਿਹਦੇ ਵਿੱਚ ਮੈਂ ਸਿਰਫ ਰਿਕਾਰਡਿੰਗ ਕਰਕੇ ਫੋਟੋਆਂ ਤੇ ਵੀਡੀਓ ਬਣਾਈ ਹੋਈ ਹੈ, ਉਹ ਵੀ ਮੇਰੇ ਕੋਲ ਕਲੈਕਸ਼ਨ ਅਵੇਲੇਬਲ ਹੁੰਦੀ ਹੈ। ਉਹਦੇ ਵਿੱਚੋਂ ਵੀ ਤੁਸੀਂ ਜਿਹੜੀ ਹੈ ਅਵੇਲੇਬਿਲਿਟੀ ਪੁੱਛ ਲਿਆ ਕਰੋ, ਕਿਉਂਕਿ ਗਾਇਜ਼ ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਹੁੰਦਾ ਹੈ ਕਿ ਮੈਂ ਸਾਰੀ ਵੀਡੀਓ, ਇਹ ਵੀ ਦੇਖੋ ਲਿਵੀਆ ਬ੍ਰਾਂਡ ਦੇ ਹੀ ਹੈ, ਕਿ ਮੈਂ ਸਾਰੀ ਵੀਡੀਓ ਜਿਹੜੀ ਆ ਤੁਹਾਨੂੰ ਰਿਕਾਰਡ ਕਰਕੇ ਪਾ ਸਕਾਂ। ਬਹੁਤ ਮੁਸ਼ਕਿਲ ਹੁੰਦੀ ਹੈ ਜੀ ਰਿਕਾਰਡਿੰਗ ਕਰਨ 'ਚ, ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਬਹੁਤ ਸਾਰੇ ਕੰਮ ਹੁੰਦੇ ਆ, ਤੇ ਇਸ ਕਰਕੇ ਜਿਹੜੀ ਹੈ ਮੈਂ ਬਹੁਤ ਮੁਸ਼ਕਿਲ ਹੁੰਦਾ ਹੈ ਮੇਰੇ ਲਈ ਵੀਡੀਓ ਸਭ ਦੀ ਬਣਾ ਕੇ ਪਾਉਣਾ, ਕਿਉਂਕਿ ਮੇਰੇ ਆਫਲਾਈਨ ਵੀ ਨਿਕਲ ਜਾਂਦੇ ਆ, ਤੇ ਇਸ ਕਰਕੇ ਮੈਂ ਜ਼ਿਆਦਾ ਜਿਹੜੀ ਹੈ ਵੀਡੀਓ ਦੀ ਕਲੈਕਸ਼ਨ ਪਾ ਨਹੀਂ ਪਾਉਂਦੀ। ਤੁਸੀਂ ਮੇਰੀ ਵੀਡੀਓ ਤੇ ਜਿਹੜੀ ਖੁਦ ਬਣਾਈ ਹੋਈ ਮੇਰੇ ਫੇਸ ਤੇ ਔਰ ਸੂਟ ਜਿਹੜੇ ਮੈਂ ਤੁਹਾਨੂੰ ਬ੍ਰਾਂਡਡ ਕੇਸੀ ਬ੍ਰਾਂਡ ਦੇ ਜਿਹੜੇ ਸੂਟ ਦੀ ਵੀਡੀਓ ਪਾਈ ਹੋਈ ਹੈ, ਤੁਸੀਂ ਉਹ 'ਤੇ ਚੈੱਕ ਕਰ ਸਕਦੇ ਹੋ ਜੀ। ਜੇ ਤੁਹਾਨੂੰ ਡਾਊਟ ਹੈ ਕਿ ਮੈਂ ਫੇਸ ਨਹੀਂ ਦਿਖਾਉਂਦੀ ਹਾਂ, ਤੇ ਤੁਸੀਂ ਮੈਂ ਕਾਫੀ ਵੀਡੀਓ ਆਪਣੀ ਫੇਸ ਵਾਲੀ ਵੀ ਪਾਈ ਹੋਈ ਹੈ, ਤੁਸੀਂ ਉਹ ਚੈੱਕ ਕਰ ਸਕਦੇ ਹੋ ਜੀ। ਤੇ ਆਪਣਾ ਨੰਬਰ ਦਿੱਤਾ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬਾਏ ਕਰ ਸਕਦੇ ਹੋ। ਇਹਦੇ ਨਾਲ ਵੀ ਇਹ ਜਿਹੜੀ ਸੈਲਫ ਪ੍ਰਿੰਟ ਸਲਵਾਰ ਰਹੇਗੀ ਪਿੰਕ ਕਲਰ ਦੀ, ਬਹੁਤ ਪਿਆਰੀ ਸ਼ੇਡ ਹੈ ਜੀ, ਬਹੁਤ ਸੋਹਣਾ ਸੂਟ ਹੈ ਵੀ। ਜਿਹੜੇ ਮੇਰੇ ਜਿਹੜੇ ਵਿਊਵਰਸ ਨੇ ਨਿਊ, ਉਹ ਕਈ ਕਹਿੰਦੇ ਨੇ ਕਿ ਤੁਸੀਂ ਜਿਹੜੀ ਇਹ ਵੀਡੀਓ ਐਦਾਂ ਵਾਲੀ ਪਾਉਂਦੇ ਹੋ, ਸਾਨੂੰ ਕਿੱਦਾਂ ਪਤਾ ਚੱਲਿਆ ਕਿ ਤੁਸੀਂ ਫੇਸ ਨਹੀਂ ਦਿਖਾਉਂਦੇ ਤੇ ਸਿਰਫ ਪਿਕਸ ਔਰ ਵੀਡੀਓ ਬਣਾ ਕੇ ਪਾ ਦਿੰਦੇ ਹੋ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਐਕਚੁਅਲੀ ਕਈ ਵਾਰ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ ਤੇ ਮੈਂ ਫੋਟੋਆਂ ਜਿਹੜੀਆਂ ਲਗਾ ਕੇ ਆਪਣੀ ਵੋਇਸ ਰਿਕਾਰਡ ਕਰਕੇ ਵੀਡੀਓ ਪਾ ਦਿੰਦੀ ਹਾਂ। ਉਹਨਾਂ ਦੀ ਕਲੈਕਸ਼ਨ ਜਿਹੜੀ ਮੇਰੇ ਕੋਲ ਅਵੇਲੇਬਲ ਹੁੰਦੀ ਹੈ, ਤੁਸੀਂ ਕੋਈ ਵੀ ਡਾਊਟ ਤੋਂ ਬਿਨਾਂ ਤੁਸੀਂ ਬਾਏ ਕਰ ਸਕਦੇ ਹੋ। ਤੁਹਾਨੂੰ ਟਾਈਮ ਟੂ ਟਾਈਮ ਜਿਹੜਾ ਆ ਤੁਹਾਡਾ ਕੋਰੀਅਰ ਡੋਰ ਟੂ ਡੋਰ ਮਿਲ ਜਾਏਗਾ। ਕੋਈ ਵੀ ਟੈਨਸ਼ਨ ਲੈਣ ਵਾਲੀ ਜ਼ਰੂਰਤ ਨਹੀਂ ਹੈ, ਤੁਸੀਂ ਬੇਫਿਕਰ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਦੇਖੋ ਜੀ, ਇਹ ਵੀ ਪ੍ਰਿੰਟਸ ਬਹੁਤ ਪਿਆਰਾ ਆ, ਬਹੁਤ ਸੋਹਣੇ ਫੈਬਰਿਕਸ ਔਰ ਤੁਹਾਡੇ ਬਹੁਤ ਸੋਹਣੇ ਕਲਰਸ ਆਏ ਆ। ਫਟਾਫਟ ਆਰਡਰ ਕਰ ਲਓ ਜੀ। ਆਪਣੀ ਭੈਣਾਂ ਦੇ ਕਰਕੇ ਮੈਂ ਜਿਹੜੀ ਹੈ ਸਾਰੀ ਬ੍ਰਾਂਡਡ ਕਲੈਕਸ਼ਨ ਲਿਆਂਦੀ ਹੈ, ਕਿਉਂਕਿ ਮੈਨੂੰ ਰਾਮਟੈਕਸ ਬ੍ਰਾਂਡਡ ਕਲੈਕਸ਼ਨ ਤੋਂ ਕਾਫੀ ਅੱਛਾ ਰਿਸਪੌਂਸ ਮਿਲਿਆ ਤੇ ਉਹਨਾਂ ਦੀ ਹੀ ਡਿਮਾਂਡ ਦੇ ਕਰਕੇ ਜਿਹੜੀ ਮੈਂ ਬਲੀਵਰ ਬ੍ਰਾਂਡ, ਦਾਸ ਸ਼ੰਕਰ ਬ੍ਰਾਂਡ ਸਭ ਜਿਹੜੇ ਆ ਲਿਆਂਦੇ ਆ। ਆ ਦੇਖੋ, ਇਹ ਵੀ ਲੀਵੀਆ ਬ੍ਰਾਂਡ ਆ, ਸੌਫਟ ਮਲਾਈ ਕੱਪੜਾ। ਸਾਰੇ ਜਿਹੜੇ ਆ ਤੁਹਾਨੂੰ ਫੈਬਰਿਕਸ ਦੇ ਉੱਤੇ ਲਿਖਿਆ ਹੋਇਆ ਮਿਲ ਜਾਏਗਾ ਜੀ।
ਫੋਟੋ ਵਾਲੀ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਜੀ। ਉਹਦੇ ਵਿੱਚ ਵੀ ਜੋ ਵੀ ਪਾਰਟੀ ਵੇਅਰ ਕਲੈਕਸ਼ਨ ਤੁਹਾਨੂੰ ਪਸੰਦ ਆਂਦੀ ਆ, ਉਹਦੀ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਅਵੇਲੇਬਿਲਿਟੀ ਪੁੱਛ ਸਕਦੇ ਹੋ। ਜੇ ਸਟਾਕ ਹੋਇਆ ਤੇ ਤੁਹਾਨੂੰ ਜ਼ਰੂਰ ਮਿਲ ਜਾਏਗਾ, ਜੇ ਸਟਾਕ ਜਿਹੜਾ ਆ ਫਿਨਿਸ਼ ਹੋਏਗਾ ਤਾਂ ਵੀ ਤੁਹਾਨੂੰ ਦੱਸ ਦਿੱਤਾ ਜਾਏਗਾ ਜੀ। ਇਹ ਵੀ ਦੇਖੋ, ਕਾਫੀ ਪਿਆਰਾ ਲਾਈਟ ਸ਼ੇਡ ਯੈਲੋ ਕਲਰ ਹੈ, ਬਹੁਤ ਸੋਹਣਾ ਸੂਟ ਔਰ ਪ੍ਰਿੰਟ, ਪਲੇਨ ਸਲਵਾਰ ਆਏਗੀ। ਚੈੱਕ ਕਰੋ ਜੀ, ਸੋਹਣੇ ਸੋਹਣੇ ਸੂਟ ਜੀ ਤੁਹਾਡੇ ਲਈ ਬਹੁਤ ਹੀ ਪਿਆਰੇ ਤੁਹਾਡੀ ਡਿਮਾਂਡ ਦੇ ਉੱਤੇ ਆਏ ਆ। ਪਲੀਜ਼ ਚੈਨਲ ਨੂੰ ਜਿਹੜਾ ਲਾਈਕ, ਸ਼ੇਅਰ, ਕਮੈਂਟ ਔਰ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦੇ ਕਰਕੇ ਹੀ ਜਿਹੜੀ ਹੈ ਸਪੋਰਟ ਹੌਲੀ ਹੌਲੀ ਮਿਲ ਰਹੀ ਹੈ ਤੇ ਤੁਹਾਡੀ ਹੀ ਡਿਮਾਂਡ ਦੇ ਕਰਕੇ ਜਿਹੜੀ ਮੈਂ ਵਧੀਆ ਵਧੀਆ ਕਲੈਕਸ਼ਨ ਲੈ ਕੇ ਆ ਰਹੀ ਹਾਂ ਤਾਂ ਕਿ ਤੁਹਾਨੂੰ ਪਸੰਦ ਆਵੇ। ਕੋਈ ਵੀ ਡਾਊਟ ਨਾ ਪਲੀਜ਼ ਕਰਿਆ ਕਰੋ। ਮੈਨੂੰ ਕਈ ਮੈਸੇਜ ਆਉਂਦੇ ਨੇ, ਕੁਝ ਕਲੈਕਸ਼ਨ ਦੇ ਜਿਹੜੀ ਫੋਟੋਆਂ ਵਾਲੀ ਹੁੰਦੀ ਹੈ ਉਹ ਪੁੱਛ ਲੈਂਦੇ ਆ ਤੇ ਕਈ ਤੇ ਖਰੀਦ ਲੈਂਦੇ ਤੇ ਕਈ ਜਿਹੜੇ ਨੇ ਡਾਊਟ ਕਰਦੇ ਰਹਿ ਜਾਂਦੇ ਆ ਕਿ ਸ਼ਾਇਦ ਇਹ ਫੇਸ ਨਹੀਂ ਦਿਖਾ ਰਿਹਾ ਤੇ ਮੈਂ ਸ਼ਾਇਦ ਕੋਈ ਫਰਾਡ ਨਾ ਕਰਦੀ ਹੋਵਾਂ ਜਾਂ ਕੁਛ ਹੈ। ਤੇ ਮੇਰੀ ਵੀਡੀਓ ਜਿਹੜੀ ਆ ਪੂਰੀ ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਮੇਰੀ ਕਾਫੀ ਜਿਹੜੀ ਫੇਸ ਵਾਲੀ ਵੀਡੀਓ ਵੀ ਹੈਗੀਆਂ ਆ, ਤੁਸੀਂ ਉਹ ਦੇਖ ਸਕਦੇ ਹੋ ਜੀ। ਮੈਂ ਜਿਹੜੀ ਤੁਹਾਨੂੰ ਦਿਖਾਈ ਹੋਈ ਹੈ ਵੀਡੀਓ ਫੋਟੋ ਕੇਸੀ ਬ੍ਰਾਂਡ ਵਾਲੀ ਵੀ ਹੈਗੀ ਹੈ, ਔਰ ਵੀ ਸਭ ਤੋਂ ਫਸਟ ਵਾਲੀ ਵੀ ਮੇਰੀ ਵੀਡੀਓ ਜਿਹੜੀ ਮੈਂ ਫੇਸ ਦੇ ਨਾਲ ਬਣਾਈ ਹੋਈ ਹੈ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਐਸੀ ਕੋਈ ਡਾਊਟ ਵਾਲੀ ਗੱਲ ਨਹੀਂ ਹੈ, ਮੈਂ ਬਾਰ-ਬਾਰ ਕਹਿ ਰਹੀ ਹਾਂ ਤੁਹਾਨੂੰ। ਇਹ ਚੈੱਕ ਕਰੋ ਜੀ, ਸਾਰੇ ਹੀ ਬਹੁਤ ਹੀ ਕਮਾਲ ਦੇ ਫੈਬਰਿਕਸ ਆ ਤੇ ਪ੍ਰਿੰਟਸ ਆ, ਬਹੁਤ ਸੋਹਣੇ ਸੂਟ ਤੁਹਾਡੀ ਡਿਮਾਂਡਡ ਦੇ ਉੱਤੇ। ਚੈੱਕ ਕਰੋ ਜੀ, ਕੁਆਲਿਟੀ ਬਹੁਤ ਪਿਆਰੀ ਹੈ। ਫਟਾਫਟ ਹੁਣ ਆਪਣੇ ਸਕਰੀਨਸ਼ਾਟ ਲੈ ਲਓ ਤੇ ਆਪਣੇ ਆਰਡਰ ਫਟਾਫਟ ਜਿਹੜੇ ਆ ਆਰਡਰ ਪਾ ਲਓ ਤਾਂ ਕਿ ਤੁਹਾਨੂੰ ਜਿਹੜਾ ਆ ਇਹ ਕਲੈਕਸ਼ਨ ਫਟਾਫਟ ਜਿਹੜਾ ਆ ਮਿਲ ਸਕੇ, ਕਿਉਂਕਿ ਲਿਮਟਿਡ ਸਟਾਕ ਹੁੰਦਾ ਹੈ ਜੀ। ਤੁਹਾਡੀ ਡਿਮਾਂਡ ਦੇ ਕਰਕੇ ਮੈਂ ਲਿਮਟਿਡ ਜਿਹੜਾ ਸਟਾਕ ਲਿਆਂਦਾ ਆ ਤਾਂ ਕਿ ਮੇਰੀ ਭੈਣਾਂ ਜਿਨ੍ਹਾਂ ਨੇ ਡਿਮਾਂਡ ਪਾਈ ਹੋਈ ਹੈ ਉਹਨਾਂ ਨੂੰ ਜਿਹੜੇ ਆ ਫਟਾਫਟ ਆਰਡਰ ਮਿਲ ਸਕਣ ਆਪਣੇ। ਇਹ ਚੈੱਕ ਕਰੋ, ਬਹੁਤ ਹੀ ਪਿਆਰਾ ਕਰੀਮੀ ਸ਼ੇਡ ਦੇ ਵਿੱਚ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਜਿੰਨਾ ਸੋਹਣਾ ਪ੍ਰਿੰਟ ਔਰ ਉਨੇ ਸੋਹਣੇ ਫੈਬਰਿਕਸ ਨੇ। ਚੈੱਕ ਕਰੋ ਜੀ ਔਰ ਸਕਰੀਨਸ਼ਾਟ ਲਈ ਜਾਓ ਔਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਔਰ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੇ ਲੱਗੇ। ਇੱਥੇ ਹੀ ਜੀ ਇਹ ਜਿਹੜੀ ਲਾਸਟ ਵੀਡੀਓ ਫਿਨਿਸ਼ ਹੁੰਦੀ ਹੈ। ਜਲਦੀ ਜਲਦੀ ਆਪਣੇ ਆਰਡਰ ਪਾ ਲਓ ਜੀ। Thank you.